ਦਾ ਨੋ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੇ ਰਾਈਟ ਸਾਈਡ ਤੇ ਬੈਠੇ ਆ ਇਹਨਾਂ ਦੀ ਕੋਈ ਮਤਲਬ ਕਿ ਦਸਨ ਦੀ ਲੋੜ ਨਹੀਂ ਹੈਗੀ ਤੁਸੀਂ ਸਾਰੇ ਜਾਣਦੇ ਹੋ ਰਜਿੰਦਰ ਗੁਪਤਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ ਪਦਮ ਸ਼੍ਰੀ ਵੀ ਹੈਗੇ ਟਰਾਈਡੈਂਟ ਗਰੁੱਪ ਦੇ ਵੀ ਚੇਅਰਮੈਨ ਆ ਏ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ ਚ ਇਨਵੈਸਟਮੈਂਟ ਦੀ ਇਹ ਸਾਨੂੰ ਨਾ ਮੈਂ ਜਿਹੜੀ ਪ੍ਰੈਸ ਜਾਂਦਾ ਜੀ ਉਹ ਪੁੱਛਦੇ ਸੀ ਟਰਾਈਡੈਂਟ ਬਧਿਆ ਪਰਦੇਸ਼ ਚ ਚਲਾ ਗਿਆ ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ ਮੈਂ ਕਿਹਾ ਰਜਿੰਦਰ ਜੀ ਅੱਜ ਅਸੀਂ ਹਾਂ ਤੁਹਾਡੀ ਇਨਵੈਸਟਮੈਂਟ ਜਦੋਂ ਕਰਨ ਜਾਵਾਂਗੇ ਪ੍ਰੈਸ ਨੇ ਪੁੱਛਣਾ ਜ਼ਰੂਰ ਆ ਤੁਹਾਡੇ ਕੋਲ ਵੀ ਹੁਣ ਪੰਜਾਬ ਔਰ ਬਧਿਆ ਪਰਦੇਸ਼ ਚੋਂ ਤੁਹਾਨੂੰ ਕਿਹੜੀ ਸੂਬਾ ਚੰਗਾ ਲੱਗਦਾ ਸੋ ਇਹ ਹੁਣ ਸਵਾਲ ਆ ਜੈ ਇਹਨਾਂ ਨੂੰ ਪੁੱਛੀਓ ਜੇ ਤੁਸੀਂ ਸਾਰੇ ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੋਹੱਲੀ ਹੈਗੀ ਆ ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ ਇਹ ਮੇਨਲੀ এমਪਲੋਇਮੈਂਟ ਓਰੀਐਂਟਡ ਹੈ ਇਹਦੇ ਵਿੱਚ ਕੁਝ ਇਨਵੈਸਟਮੈਂਟ ਟੈਕਸਟਾਈਲ ਚ ਜਿਹੜੀ ਕਿ এমਪਲੋਇਮੈਂਟ ਓਰੀਐਂਟਡ ਹੈ ਪੇਪਰ ਮਿਲ ਚ ਵੀ ਹੈ ਔਰ ਜਿਹੜਾ ਮੋਹਾਲੀ ਚ ਇਨਵੈਸਟਮੈਂਟ ਕਰ ਰਿਹਾ ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਆਈਟੀ ਸੈਂਟਰ ਹੈ ਇਹਨਾਂ ਦਾ ਆਪਣਾ ਆਫਿਸ ਹੈ ਹਰ ਚੀਜ਼ ਹੈਗੀ ਹੈ ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ ਜ਼ਮੀਨ ਇਹਨਾਂ ਕੋਲ ਹੈ ਪੂਰੇ ਇਹਨਾਂ ਦੇ ਪਲਾਨ ਰੈਡੀ ਹੈ ਤੇ ਬਾਕੀ ਇਹ ਟ੍ਰਾਈਡੈਂਟ ਗਰੁੱਪ ਹੈ ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਆ ਦੋ ਬਰਨਾਲੇ ਹੈਗੀਆਂ ਇੱਕ ਮੱਧਿਆ ਪ੍ਰਦੇਸ਼ ਹੈ ਉਹ ਤੀਜੀ ਜਗ੍ਹਾ ਦਾ ਕੀ ਨਾਮ ਮੈਂ ਬੁਝ ਨਹੀਂ ਬੁਝਣੀ ਹੈਗੀ ਬੁਧਨੀ ਬੁਧਨੀ ਮੱਧਿਆ ਪ੍ਰਦੇਸ਼ ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਆਂ ਔਰ ਕਾਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ ਉਹ ਮੈਂ ਤੁਹਾਨੂੰ ਦੱਸਿਆ ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ ਆਪਣੇ ਪ੍ਰੋਜੈਕਟ ਬਾਰੇ ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ ਉਹ ਨੂੰ ਤੇ ਉਹ ਆਪਣੇ ਸਾਤ ਪਹਿਲਾਂ ਤਾਂ ਮੈਂ ਆਨਰੇਬਲ ਇੰਡਸਟਰੀ ਮਿਨਿਸਟਰ ਸੰਜੀਜੀ ਦਾ ਪੜਾ ਸਰਵਾਦੀ ਹੈ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬੰਨ੍ਹ ਕੇ ਖਿੱਚ ਕੇ ਕਿਆ-ਕਿਆ ਜਨੂੰ ਅਪਾ ਇਨਵੈਸਟਮੈਂਟ ਕਰਨੀ ਨਹੀਂ ਨੂੰ ਕੰਮ ਨੂੰ ਸ਼ੁਰੂ ਕਰਨਾ ਹੈ। ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਕੰਮ ਕੁਛ ਨਹੀਂ। ਤਾਂ ਮੈਂ ਬੜੇ ਮਾਨ ਨਾਲ ਤੇ ਬੜਾ ਹੰਬਲੀ ਕਹਿਣਾ ਚਾਹਣਾ ਹੈ ਕਿ ਮੈਂ ਬੜੇ ਸਾਲਾਂ ਬਾਅਦ ਔਰ ਮੈਂ ਕਹਣਾ ਚਾ 20 ਸਾਲਾਂ ਬਾਅਦ ਪੰਜਾਬ 'ਚ ਐਸਾ ਦਾ ਇੱਕ ਵਾਤਾਵਰਣ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਕਰਨੀ ਹੈ ਮੈਂ 20 ਸਾਲ ਪਹਿਲਾਂ ਦੀ ਮੈਂ ਗੱਲ ਅੱਜ ਮਨਤੀ ਸਾਲ ਨਾਲ ਸ਼ੇਅਰ ਕਰ ਰਿਹਾ ਸੀਗਾ ਜੋ ਵੀ ਟ੍ਰੈਂਡ ਹੈ ਅੱਜ ਬੜਾ ਹੈ ਛੋਟਾ ਹੈ ਕਿਸਮ ਦਾ ਉਦਯੋਗ ਹੈ ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ ਸ਼ੁਰੂ ਹੀ ਪੀਐਸਆਈਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੇ ਤੋਂ بڑا ਹੋਇਆ ਪਰ ਇੱਥੋਂ ਤੋਂ ਵੀ ਵੱਧ ਕੇ ਅਸੀਂ ਹਿੰਦੁਸਤਾਨ ਦੇ ਅਲਗਲ ਜਗ ਹੈ ਇਹ ਜਿਹੜੀ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਐਕਸਪੈਂਸ਼ਨ ਹੈ ਉਹ ਸਾਰੀ ਦੀ ਸਾਰੀ ਵੀਟ ਵੀਟ ਬੇਸਡ ਹੈ ਆਪਣੀ ਸਟੋਰ ਬੇਸਡ ਹੈ ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ ਉਹ ਜਿਹੜੀ ਕੰਮ ਨਹੀਂ ਆਉਂਦੀ ਉਹਨੂੰ ਅਸੀਂ ਪੇਪਰ 'ਚ ਲੈ ਕੇ ਆਨੇ ਆ ਸਾਰਾ ਗ੍ਰੀਨ ਪੇਪਰ ਹੈ ਉਹ ਆਪਣੇ ਆਪ दुनिया का पहला प्रोजेक्ट, प्रोजेक्ट।, प्रोजेक्ट है सब तो बड़ा प्रोजेक्ट जीडी स्पिनिंग की प्रोजेक्ट है वो भी इतों की खास करके कि जीवी कॉटन कोर्सर कॉटन है वो मैक्सीम स्पिनिंग होने बाद टावल आँदी है और टावल की मैक्सीम जी है खपत वैल्यू एडिशन होने मैक्सीम इम्पलॉयमेंट जी है वुमन इम्पलॉयमेंट रहती है और वुमन भी सैमी स्किल्ड तूरल इम्पलॉयमेंट्स रह मैक्सीम से हाईली रिपल इफेक्ट अगर जी भी जो रेवन्यू आएगा ਇਹ 2000 ਕਰੋੜ ਦਾ ਇਨਵੈਸਟਮੈਂਟ ਦਾ ਜੋ ਵੀ ਇਹਦਾ ਰੈਵਨਿਊ ਆਏਗਾ 2000 ਕਰੋੜ ਜਾਂ 3000 ਕਰੋੜ ਉਹਦਾ ਮੈਕਸਿਮਮ ਰਿਪਲ ਇਕਫੈਕਟ ਹੈ कॉटन परचेस ਹੈ ਹੈ ਚੈਨ ਫਲੋਮੈਂਟ ਹੈ ਹੈ ਪ੍ਰੋਸੈਸ ਹੈ ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇੰਪੈਕਟ ਕਰਨੇ ਹੈ। ਔਰ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹਨਾ ਹੈ ਕਿ ਬਨਾਰਾ ਹੁਣ ਬੈਕਵਰਡ ਨਹੀਂ ਰਿਹਾ ਉੱਥੇ ਇੱਕ ਕਾਰਪੋਰੇਸ਼ਨ ਵੀ ਹੋ ਗਈ ਹੈ। ਉਹ ਵੀ ਸਰਕਾਰ ਦੀ ਬੜੀ ਮੈਂ ਵਧਾਈ ਦੇਣਾ ਚਾਹੇ ਨਾਲ ਸਾਨੂੰ ਟੈਲੈਂਟ ਰੱਖਣ ਚ ਵੀ ਟੈਲੈਂਟ ਮੇਨਟੇਨ ਕਰਨ ਚ ਵੀ ਬੜੀ ਸਾਨੂੰ ਸਹਾਇਤਾ ਰਹੀ ਹੈ। ਤੋ ਜੋ ਵੀ ਉਪਰਾਲੇ ਰਹਿਣੇ ਸਰਕਾਰ ਦੇ ਉਹ ਤੋਂ ਇੰਨਾ ਸੀ ਪ੍ਰਭਾਵਿਤ ਹੈ। ਔਰ ਮੈਂ ਇਸ ਗੱਲ ਦਾ ਵੀ ਮੰਤਰੀ ਸਾਹਿਬ ਨੂੰ ਅश्वਾਸਨ ਦੇਣਾ ਚਾਹ ਰਿਹਾ ਹਾਂ 50000 ਵੰਡ ਦੇਣਾ ਚਾਹ ਰਿਹਾ ਹਾਂ ਕਿ ਇਸੀ ਦੀ ਵੀ ਇਨਵੈਸਟਮੈਂਟ ਨੂੰ ਮਿਨੀਮਮ 15 ਮਹੀਨਿਆਂ ਦੰਦਾਂ ਤੇ ਚਲਾ ਕੇ ਇਹਦੀ ਇੰਪਲੋਇਮੈਂਟ ਜਨਰੇਸ਼ਨ ਹੋਏਗੀ, ਇੱਥੋਂ ਗਰੋਥ ਹੋਏਗੀ ਔਰ ਇਹ ਵੀ ਜੋ ਵੀ ਗਰੋਥ ਪੰਜਾਬ ਦੀ ਹੋਏਗੀ ਸਾਨੂੰ ਇਹਦਾ ਮਾਣ ਹੈ, ਬੁਟਾ ਹੀ ਪੰਜਾਬ ਤੋਂ ਲੱਗਿਆ ਹੈ, ਬੁਟਾ ਹੀ ਪਿਆਸੇ ਤੋਂ ਲੱਗਿਆ ਹੈ ਔਰ ਇਹ ਪੰਜਾਬ ਦੀ ਟਾਇਰਨ ਜੋ ਹੈ ਪੰਜਾਬ ਦੀ ਧੇਨ ਹੈ ਔਰ ਜੇ ਬਾਹਰ ਵੀ ਗਏ ਉੱਥੇ ਵੀ ਬੰਜਾਬ ਦਾ ਨਾਮ ਰੌਸ਼ਨ ਕੀਤਾ ਪੰਜਾਬੀ ਦਾ ਨਾਮ ਰੌਸ਼ਨ ਕੀਤਾ ਮੈਂ ਨਾਲ ਅਫਸਰਾਂ ਕੋਲ ਫੇਰ ਮਾਨਯੋਗ ਮੰਤਰੀ ਦੀ ਮੰਤਕਾ ਕਰਾਂਗਾ ਸੀਮਾ ਜੀ ਨੇ ਸਾਡੇ ਐਡਵਾਈਜ਼ਰ ਨੇ ਸਾਨੂੰ ਬਹੁਤ ਡਵਾਈਸ ਕਰਦੇ ਨੇ ਸਾਡੇ ਬੜੇ ਕਾਬਿਲ ਅਫਸਰ ਸਾਹਿਬ ਅਮੀ ਜੀ ਬੈਠੇ ਨੇ ਔਰ ਉਸ ਇਹਨਾਂ ਨੂੰ ਬਹੁਤ ਤਕਲੀਫ ਦਿੰਨੇ ਦਾ ਸਾਡਾ ਹਰ ਕੰਮ ਉਹ ਖੜੇ ਪੈ ਕਰਦੇ ਨੇ ਮੈਂ ਇਹ ਵੀ ਕਹਿਣਾ ਚਾਹਾਂਗਾ ਇਹਨੂੰ ਜਾਤੀ ਸਮਝੋ ਜਾਂ ਰਿਸ਼ਤਾ ਸਮਝੋ ਕਿ ਪੰਜਾਬ ਕੋਈ ਕੰਮ ਵੀ ਐਸਾ ਨਹੀਂ ਜਿਹੜਾ ਇਕੱਲਾ ਰੁਕਦਾ ਹੋਵੇ ਇਹ ਤੁਸੀਂ ਜ਼ਾਤੀ ਤੌਰ ਤੇ ਵੀ ਕਹਿ ਸਕਦੇ ਹੋ ਕਿ ਨੂੰ ਜੋ ਵੀ ਕਹਿ ਸਕਦੇ ਹੋ ਪਰ ਮੈਂ ਆਖਰੀ ਗੱਲ ਕਹਿਣਾ ਚਾਹਾਂਗਾ ਕਿ ਬਾਹਰ ਕਿੰਨੀ ਵੀ ਇਨਵੈਸਟਮੈਂਟ ਕਰ ਲਈਏ ਉੱਥੇ ਸਾਨੂੰ ਕੋਈ ਨਹੀਂ ਜਾਣਦਾ ਇੱਥੇ ਇਨਵੈਸਟਮੈਂਟ ਕਰਦੇ ਆ ਕੋਈ ਭਾਈਚਾਰਾ ਕੋਈ ਦੋਸਤ ਕੋਈ ਮਿੱਤਰ ਕੋਈ ਰਿਸ਼ਤੇਦਾਰ ਉਹ ਨਾਲ ਲੱਗਦਾ ਹੈ ਤੁਹਾਡੀ ਸੋਸ਼ਲ ਕੈਪੀਟਲ ਇੱਥੇ ਬਿਲਡ ਹੁੰਦੀ ਹੈ ਬਾਹਰ ਜਿੰਨੇ ਮਰਜ਼ੀ ਹੋਰ ਜੀਏ ਉਹ ਸਾਡੀ ਸੋਸ਼ਲ ਕੈਪੀਟਲ ਨਹੀਂ ਹੈ ਬੈਲੈਂਸਿੰਗ ਜ਼ਰੂਰ ਹੈ ਇਥੇ ਦੀ ਜਿਹੜੀ ਸਾਰੀ ਸੋਸ਼ਲ ਕੈਪੀਟਲ ਹੈ ਰਿਸ਼ਤੇ ਨਾਤੇ ਪਾਈ ਜਾ ਰਾ ਉਹ ਇਹ ਦੂਆਦ ਕੇ ਦੇਣ ਨਹੀਂ ਉਸਦੇ ਪੈਸਾ ਵੀ ਕਮਾਓ ਉਹ ਅਲੱਗ ਅਲੱਗ ਹੈ ਲੇਕਿਨ ਜਿਹੜੀ ਸੋਸ਼ਲ ਕੈਪੀਟਲ ਤੁਹਾਡੀ ਆਪਣੀ ਸਟੇਟ ਦੇਖੇ ਜਾਂਦੀ ਹੈ ਤੁਹਾਡੀ ਆਪਣੀ ਜਗ੍ਹਾ ਦੇਖੇ ਤੁਹਾਨੂੰ ਜੰਪਾ ਲਓ ਔਰ ਉਹ ਜਿਹੜੀ ਤੌਨੀ ਕੀ ਇਮੋਸ਼ਨਲ ਫੀਲਿੰਗ ਆਂਦੀ ਹੈ ਉਹ ਇਮੋਸ਼ਨ ਤੁਸੀਂ ਇਹਦੀ ਸੈਂਸ ਆਫ ਪ੍ਰਾਈਡ ਹੈ ਉਹ ਸ਼ਾਇਦ ਕਿਤੇ ਵੀ ਕੰਮ ਕਰ ਲੋ ਅਮਰੀਕਾ ਕਰ ਲੋ ਬਾਹਰ ਕਰ ਲੋ ਉਹ ਤੁਸੀਂ ਪਰਦੇਸੀ ਹੀ ਰਹਿਣਾ ਇੱਥੇ ਕੰਮ ਕਰਨ ਨਾਲ ਤੁਸੀਂ ਉਹਦੇ ਚਾਰ ਰਿਸ਼ਤੇਦਾਰ ਪਾਈ ਚਾਰਾ ਦੋ ਉਸ ਮਿੱਤਰ ਸੱਚ ਖੜਦੇ ਹਾਂ ਉਹ ਇੱਕ ਸਭ ਤੋਂ ਵੱਡੀ ਤੁਹਾਨੂੰ ਇੱਕ ਇਸ ਮਰਦ ਬਾਤ ਇੱਕ ਜਿਹੜੀ ਸੈਂਸ ਆਫ ਕਮਿਟਮੈਂਟ ਹੈ ਸੈਂਸ ਆਫ ਫੁਲਫਿਲਮੈਂਟ ਹੈ ਉਹ ਕਿਤੇ ਨਹੀਂ ਆ ਸਕਦੀ ਮੈਂ ਇਹ ਫੀਲ ਕਰਾਂਗਾ ਹਰ ਇੱਕ ਬੰਦੇ ਨੂੰ ਹਰ ਇੱਕ ਜਿਹੜਾ ਆਪਣੀ ਆਪਣੀ ਜਗਾ ਚੁੰਦਾ ਉਹਨੂੰ ਇੱਕ ਸੈਂਸ ਆਫ ਫੁਲਫਿਲਮੈਂਟ ਅੱਜ ਜਦ ਸੰਜੀਤ ਜੀ ਕੋਲ ਆ ਰਹੇ ਸੀਗੇ ਤੇ ਇੱਕ ਲੱਗ ਕਿਸੇ ਦੀ ਫੀਲਿੰਗ ਸੀ ਬਾਹਰ ਵੀ ਜਾਂਦੇ ਹੁੰਦੇ ਕਿ ਲੱਗ ਇੱਕ ਬੜੀ ਆਪਣੇਪਣ ਦੀ ਫੀਲਿੰਗ ਸੀ ਮੈਂ ਸੰਜੀਤ ਜੀ ਜ਼ਿਆਦਾ ਕਹਿ ਰਿਹਾ ਹੁਣ ਮੈਂ ਤੁਹਾਡੇ ਦੀ ਗੱਲ ਸੁਣਾਂ I'll keep my thoughts Now sorry there Thank you ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਹੇ ਆ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ ਇਹਦੀ ਜਿਹੜੀ ਮਾਰਕੀਟ ਕੈਪ ਹੈ 18000 ਕਰੋੜ ਹੈ ਇਹਦਾ ਜਿਹੜਾ ਰੈਵਨਿਊ ਹੈ 10 10000 ਕਰੋੜ ਹੈ ਇਸ ਵਲੇ ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ ਦੂਜੀ ਗੱਲ ਅੱਜ ਦੀ ਡੇਟ 'ਚ 10000 EMPLOYEES ਇਹਨਾਂ ਦੇ ਹੈਗੇ ਆ ਤੁਸੀਂ ਆਪ حساب ਲਗਾ ਲਓ ਜਿਹੜੀ ਕੰਪਨੀ ਦੇ 10000 EMPLOYEES ਹੈਗੇ ਆ ਮਿਨਿਮਮ 30000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਹੈ ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ 2000 ਬੰਦਾ ਹੋਰ এমপ্লয়ੀ ਹੋਏਗਾ ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ এমਪਲੋਇਸ ਹੋਣਗੇ ਕਿਉਂਕਿ ਟੈਕਸਟਾਈਲ ਵਿੱਚ ਵੂਮਨਸ ਦਾ ਰੋਲ ਕਾਫੀ ਹੁੰਦਾ ਹੈਗਾ ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਅ ਬੰਮੇਨ ਨੂੰ ਜੌਬ ਮਿਲਣ ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ এমਪਲੋਇਸ ਹੈ ਉਹਨਾਂ ਨੂੰ ਇਨਸੈਂਟਿਵ ਵੀ ਇਹ ਐਕਸਟਰਾ ਦਿੰਦੇ ਆ ਚਾਹੇ ਉਹ ਲੀਵ ਸ਼ੇਪ ਚਾਹੇ ਚਾਹੇ ਕੁਝ ਇਹ ਬੜਾ ਮਤਲਬ ਕਿ ਸ਼ਲਾਗਾ ਜ਼ੋਰ ਕੰਮ ਕਰ ਰਹੇ ਹੈਗੇ ਆ ਇਟ ਇਜ਼ ਰੀਅਲੀ ਐਪਰੀਸ਼ੀਏਬਲ ਵਾਟ ਹੀ ਇਸ ਡੂਇੰਗ ਬਾਕੀ ਜਿਹੜੀ ਸਾਡੇ ਵਿਜ਼ਨਰੀ ਲੀਡਰ ਹੈਗੇ ਆ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਵਿੱਚ ਕੱਲ ਅਸੀਂ ਆਰਟੀਬੀ ਐਕਟ ਜਿਹੜਾ ਹੈਗਾ ਉਹ ਵੀ ਫਾਰਮਲੀ ਲਾਂਚ ਕਰਾਂਗੇ ਉਹਦੀ ਡਿਟੇਲਸ ਤਾਂ ਕੱਲ ਦਵਾਂਗੇ ਪਰ ਮੈਂ ਤੁਹਾਨੂੰ ਦੱਸ ਰਿਹਾ ਉਹ ਰੈਵੋਲਿਊਸ਼ਨਰੀ ਐਕਟ ਹੈ ਜਿਹੜਾ ਕਿ ਕੱਲ ਫਾਰਮਲੀ ਲਾਂਚ ਹੋਏਗਾ ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ ਕਾਪੀ ਪੇਸਟ ਤਾਂ ਹੋ ਹੀ ਸਕਦਾ ਪਰ ਅਜੇ ਤੱਕ ਨਹੀਂ ਬਣਿਆ ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ ਮਤਲਬ ਕਿ ਕੈਬਨਿਟ ਚੋ ਵੀ ਹੋ ਗਿਆ ਵਿਧਾਨ ਸਭਾ ਚੋ ਹੋ ਗਿਆ ਬਟ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ ਰੂਲਸ ਵੀ ਫਰੇਮ ਹੋ ਗਏ ਆ ਔਰ ਅਸੀਂ ਕੱਲ ਆਫੀਸ਼ੀਅਲੀ ਕਰ ਰਹੇ ਆ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਐ ਉਸ ਕਾਈ ਰਾਕਟ ਹੋ ਰਹੀ ਆ ਮੈਂ ਵਧਾਈ ਦੇਣਾ ਅਮੇ ਦਾਖਾ ਜੀ ਨੂੰ ਕਮਲ ਯਾਦਵ ਜੀ ਨੂੰ ਸਰਬੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਆ ਇੰਡਸਟਰੀ ਡਿਪਾਰਟਮੈਂਟ ਦੇ ਸੀਮਾ ਬਰਸਲ ਸਾਡੇ ਵਾਈਸ ਚੇਅਰ ਪਰਸਨ ਜਿਹੜੇ ਸਾਨੂੰ ਹਮੇਸ਼ਾ ਐਡਵਾਈਸ ਕਰਦੇ ਰਹਿੰਦੇ ਆ ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ ਪਰ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰ ਪਰਸਨ ਇਹ ਬੋਸਟਨ ਕੰਸਲਟੈਂਸੀ ਗਰੁੱਪ 'ਚ ਪਹਿਲਾਂ ਹੁੰਦੇ ਸੀ ਤੇ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ ਬਟਿੰਡਾ ਤੋਂ ਹੈਗੇ ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦੀ ਆ 93% ਪੇ ਕੱਟ ਲੈ ਕੇ ਪੰਜਾਬ ਸਰਕਾਰ 'ਚ ਕੰਮ ਕਰਦੇ ਆ ਦੈਟ ਇਜ਼ ਦੀ ਟਾਈਪ ਆਫ ਸੈਕਰੀਫਾਈਸ ਆਪਣੇ ਪੰਜਾਬੀ ਕਰਦੇ ਆ ਹੁਣ ਕੋਈ ਕਿਸੇ ਦਾ ਕੋਈ ਕੁਐਸਚਨ ਹੋਵੇ ਦੱਸੋ ਜੀ ਟੋਟਲ ਅਭੀ ਤੱਕ ਇਨਵੈਸਟਮੈਂਟ ਸਰ ਜਬ ਸਰ ਆਏ ਤਬ ਸੇ ਕਿੰਨੀ ਇਨਵੈਸਟਮੈਂਟ ਕਿੰਨੀ